ਸਥਾਨ ਦਾ ਤੁਸੀਂ ਦੇਖਿਆ, ਨੀਂਹ ਪੱਥਰ ਤੇ ਕਿੰਨੇ ਸੁਨਹਿਰੀ ਅੱਖਰਾਂ ਨਾਲ ਨਾਂ ਲਿਖਿਆ ਹੋਇਆ। ਉਹ ਐਜ਼ it is ਉਦਾਂ ਹੀ ਸਾਫ਼ ਹੈ, ਪਰ ਕਿਤੇ ਮਹਾਰਾਜਾ ਰਣਜੀਤ ਸਿੰਘ ਦਾ ਜਿੱਥੇ ਇਤਿਹਾਸ ਲਿਖਿਆ ਵਾ, ਉੱਥੇ ਪੜ੍ਹ ਵੀ ਨਹੀਂ ਹੋ ਰਿਹਾ। ਦੇਖੋ, ਪਹਿਲਾਂ ਤਾਂ ਬੜਾ ਦੁੱਖ ਹੋਇਆ ਕਿ ਇਹ ਤਲਵਾਰ ਮਹਾਰਾਜਾ ਰਣਜੀਤ ਸਿੰਘ ਦੇ ਜੋ ਹੱਥ 'ਚ ਸ਼ਿੰਗਾਰ ਸੀ, ਉਹ ਟੁੱਟੀ ਹੋਈ ਨਜ਼ਰ ਆ ਰਹੀ ਹੈ। ਪਰ ਜਦੋਂ ਤੱਕ ਸਰਕਾਰ ਜਾਂ ਪ੍ਰਸ਼ਾਸਨ ਨੱਥ ਨਹੀਂ ਪਾਉਂਦਾ, ਤਾਂ ਇਹ ਮੁੰਡੇ ਕੁੜੀਆਂ ਨੂੰ ਤਾਂ ਖੁੱਲ੍ਹੀ ਛੁੱਟੀ ਜੇ ਮਿਲੀ ਆ, ਕੋਈ ਇੱਥੇ ਆ ਕੇ ਦੇਖਭਾਲ ਨਹੀਂ ਕਰਦਾ, ਕੋਈ ਚੌਂਕੀਦਾਰਾ ਨਹੀਂ ਹੈ, ਕਿਸੇ ਨੂੰ ਕੋਈ ਰੋਕ ਟੋਕ ਨਹੀਂ ਹੈ। ਇਸ ਕਰਕੇ ਕਾਰਨ ਇਹ ਕੰਮ ਹੁੰਦੇ ਆ। ਸਾਨੂੰ ਇਹ ਨਿਸ਼ਾਨੀ, ਬਹੁਤ ਵਧੀਆ ਨਿਸ਼ਾਨੀ ਜਿਹੜੀ ਮਹਾਰਾਜਾ ਰਣਜੀਤ ਸਿੰਘ ਦੀ ਹੈ, ਇਹਨਾਂ ਨੂੰ ਸੰਭਾਲ ਕਰਨੀ ਚਾਹੀਦੀ ਹੈ ਕਿ ਪੀੜ੍ਹੀਆਂ ਨੂੰ ਦਰ ਪੀੜ੍ਹੀਆਂ ਇਹ ਪਤਾ ਲੱਗ ਸਕੇ ਕਿ ਮਹਾਰਾਜਾ ਰਣਜੀਤ ਸਿੰਘ ਕੌਣ ਸੀ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਪੁਲਕਿਤ ਕੁਮਾਰ ਤੇ ਤੁਸੀਂ ਦੇਖ ਰਹੇ ਹੋ On Air. ਮਹਾਰਾਜਾ ਰਣਜੀਤ ਸਿੰਘ, ਇੱਕ ਵੇਲੇ ਜਿਨ੍ਹਾਂ ਤੋਂ ਅੰਗਰੇਜ਼ ਸਰਕਾਰਾਂ ਡਰਦੀਆਂ ਸਨ, ਤਾਂ ਉਹੀ ਮਹਾਰਾਜਾ ਰਣਜੀਤ ਸਿੰਘ ਦੇ ਅੱਜ ਸੰਧੀ ਸਥਾਨ ਤੇ ਜਿੱਥੇ ਮੌਜੂਦ ਹਾਂ, ਤਸਵੀਰਾਂ ਤੁਸੀਂ ਦੇਖ ਸਕਦੇ ਹੋ ਰੋਪੜ ਸ਼ਹਿਰ ਦੀਆਂ ਨੇ, ਜਿਹਨੂੰ ਕਿ ਰੂਪਨਗਰ ਦੇ ਨਾਮ ਤੋਂ ਵੀ ਜਾਣਿਆ ਜਾਂਦਾ। ਤਾਂ ਇਹ ਤਸਵੀਰਾਂ ਨੇ ਜਿੱਥੇ ਤੁਸੀਂ ਸਾਹਮਣੇ, ਇੱਕ ਵਾਰੀ ਸਹਿਯੋਗੀ ਨੂੰ ਕਹੂੰਗਾ ਜ਼ੂਮ ਮਾਰ ਕੇ ਦਿਖਾ ਦੇਣ, ਜਿੱਥੇ ਕਿ ਇੱਕ ਜਿਹੜਾ ਝੰਡਾ ਲੱਗਿਆ ਹੋਇਆ। ਤਾਂ ਇਸ ਝੰਡੇ ਦਾ ਜੇਕਰ ਲੋਕਾਂ ਦੀ ਗੱਲ ਕਰੀਏ ਤਾਂ ਇਹ ਝੰਡਾ ਜਿਹੜਾ ਹਵਾ ਦੇ ਰੁੱਖ ਨੂੰ ਦੇਖ ਕੇ ਜਿਹੜਾ ਰੋਜ਼ ਆਪਣਾ ਰੁੱਖ ਬਦਲਦਾ। ਤਾਂ ਤਸਵੀਰਾਂ ਇੱਧਰ ਵੀ ਤੁਹਾਨੂੰ ਦਿਖਾਣਾ ਚਾਹਾਂਗੇ, ਉਹ ਸਥਾਨ ਹੈਗਾ ਜਿੱਥੇ ਮਹਾਰਾਜਾ ਰਣਜੀਤ ਸਿੰਘ ਅਤੇ ਅੰਗਰੇਜ਼ ਸਰਕਾਰਾਂ ਦੇ ਵਿਚਕਾਰ ਇੱਕ ਸੰਧੀ ਹੋਈ ਸੀ। ਤਾਂ ਕਿਤੇ ਨਾ ਕਿਤੇ ਇਸ ਵੇਲੇ ਜੇਕਰ ਗੱਲ ਕਰੀਏ ਤਾਂ ਜਿਹੜੀ ਸਥਿਤੀ ਆ ਬਹੁਤ ਮਾੜੀ ਨਜ਼ਰ ਆ ਰਹੀ ਹੈ, ਕਿਉਂਕਿ ਰੋਪੜ ਸ਼ਹਿਰ ਆਪਣੇ ਵਿਰਸੇ ਨੂੰ ਲੈ ਕੇ ਜਾਂ ਆਪਣੇ ਪਿਛੋਕੜ ਨੂੰ ਲੈ ਕੇ ਕਿਤੇ ਨਾ ਕਿਤੇ ਮਸ਼ਹੂਰ ਹੈਗਾ, ਪਰ ਇਹ ਉਹ ਸਥਾਨ ਹੈਗਾ ਜਿੱਥੇ ਮਹਾਰਾਜਾ ਰਣਜੀਤ ਸਿੰਘ ਅਤੇ ਅੰਗਰੇਜ਼ ਸਰਕਾਰ ਦੇ ਵਿਚਕਾਰ ਜਿਹੜੀ ਸੰਧੀ ਹੋਈ ਸੀ। ਤਾਂ ਸਹਿਯੋਗੀ ਨੂੰ ਕਹੂੰਗਾ ਇੱਕ ਵਾਰੀ ਅੱਗੇ ਜਾ ਕੇ ਦਿਖਾ ਦੇਣ ਕਿ ਇਹ ਹਾਲਾਤ ਤੁਸੀਂ ਦੇਖ ਸਕਦੇ ਹੋ ਕਿ ਜਿਸ ਸਥਾਨ ਦੇ ਉੱਪਰ ਮਹਾਰਾਜਾ ਰਣਜੀਤ ਸਿੰਘ ਅਤੇ ਲਾਰਡ ਵਿਲੀਅਮ ਬੈਂਟਿਕ ਦੇ ਵਿਚਕਾਰ ਇੱਕ ਸੰਧੀ ਹੋਈ ਸੀ। ਤਾਂ ਇੱਕ ਤਸਵੀਰ ਵੀ ਹੈਗੀ ਆ ਜਿਹੜੀ ਇੱਥੇ ਪੁਰਾਣੀ ਸਰਕਾਰਾਂ ਵੇਲੇ ਟੂਰਿਜ਼ਮ ਡਿਪਾਰਟਮੈਂਟ ਵੱਲੋਂ ਉਕੇਰੀ ਗਈ ਆ, ਉਹ ਤਸਵੀਰਾਂ ਸਹਿਯੋਗੀ ਨੂੰ ਕਹੂੰਗਾ ਦਿਖਾ ਦੇਣ। ਇਸ ਤਸਵੀਰ ਦੇ ਵਿੱਚ ਕਿਤੇ ਨਾ ਕਿਤੇ ਦੇਖਿਆ ਜਾ ਸਕਦਾ ਹੈ ਕਿ ਇੱਕ ਪਾਸੇ ਜਿਹੜੀ ਮੁਗਲ ਸਰਕਾਰਾਂ ਨੇ, ਉਸ ਵੇਲੇ ਦੀਆਂ ਅੰਗਰੇਜ਼ ਸਰਕਾਰਾਂ ਦੇ ਵੱਲੋਂ ਇੱਕ ਸੰਧੀ ਕੀਤੀ ਗਈ ਹੈ, ਤਾਂ ਇਸ ਪਾਸੇ ਸ਼ੇਰੇ ਪੰਜਾਬ, ਸ਼ੇਰੇ ਕੌਮ ਸਰਦਾਰ ਮਹਾਰਾਜਾ ਰਣਜੀਤ ਸਿੰਘ ਦੀ ਤਸਵੀਰ ਉਕੇਰੀ ਗਈ ਹੈ। ਤਾਂ ਇਹ ਉਹ ਸਥਾਨ ਹੈਗਾ, ਇੱਥੇ ਦੇ ਤਸਵੀਰਾਂ ਇੱਕ ਵਾਰੀ ਤੁਸੀਂ ਦਿਖਾ ਸਕਦੇ ਹੋ ਕਿ ਜਿਹੜੇ ਇੱਥੇ ਜੋੜੇ ਮੌਜੂਦ ਸੀ, ਉਹ ਕਿਤੇ ਨਾ ਕਿਤੇ ਕੈਮਰੇ ਨੂੰ ਦੇਖ ਕੇ ਭੱਜਦੇ ਹੁੰਦੇ ਵੀ ਨਜ਼ਰ ਆ ਰਹੇ ਨੇ, ਕਿਉਂਕਿ ਇਸ ਮਹਾਰਾਜਾ ਰਣਜੀਤ ਸਿੰਘ ਬਾਗ ਤੋਂ ਮਹਿਜ਼ 100 ਮੀਟਰ ਦੀ ਦੂਰੀ ਤੇ ਰੋਪੜ ਸਿਵਲ ਸੈਕਟਰੀਏਟ ਮੌਜੂਦ ਹੈ, ਜਿੱਥੇ ਕਿ ਪੁਲਿਸ ਪ੍ਰਸ਼ਾਸਨ ਦੇ ਨਾਲ ਨਾਲ ਸਿਵਲ ਪ੍ਰਸ਼ਾਸਨ ਦੇ ਅਫਸਰ ਵੀ ਰਹਿੰਦੇ ਹਨ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਇਹ ਹਾਲਾਤ ਕੀ ਬਣ ਗਏ ਨੇ।
ਅਕਾਲੀ ਦਲ ਸਰਕਾਰ ਵੇਲੇ ਇੱਥੇ ਪੈਸਾ ਲਗਾਇਆ ਗਿਆ ਸੀ, ਪਰੰਤੂ ਉਸ ਤੋਂ ਬਾਅਦ ਕਾਂਗਰਸ ਦੀ ਸਰਕਾਰ ਆਈ ਤਾਂ ਉਸ ਤੋਂ ਬਾਅਦ ਮੌਜੂਦਾ ਆਮ ਆਦਮੀ ਪਾਰਟੀ ਦੀ ਸਰਕਾਰ ਹੈਗੀ ਆ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕੀ ਹਾਲਾਤ ਬਣੇ ਹੋਏ ਨੇ। ਇੱਕ ਉਹ ਸਥਾਨ ਜਿਸ ਨੇ ਰੋਪੜ ਨੂੰ ਵਿਲੱਖਣਤਾ ਦਿੱਤੀ ਹੈਗੀ ਆ। ਤਾਂ ਇੱਧਰ ਸਤਲੁਜ ਦਰਿਆ ਮੌਜੂਦ ਹੈ। ਸਤਲੁਜ ਦਰਿਆ ਦੇ ਪਰਲੇ ਪਾਸੇ ਜਿਹੜਾ ਨਵਾਂ ਸ਼ਹਿਰ ਜ਼ਿਲ੍ਹਾ ਪੈਂਦਾ ਤੇ ਇਸ ਪਾਸੇ ਰੋਪੜ ਜ਼ਿਲ੍ਹਾ ਪੈਂਦਾ। ਤਾਂ ਕੁਝ ਲੋਕ ਸਾਡੇ ਨਾਲ ਮੌਜੂਦ ਨੇ ਇੱਥੇ, ਉਹਨਾਂ ਨਾਲ ਵੀ ਗੱਲਬਾਤ ਦੀ ਕੋਸ਼ਿਸ਼ ਕਰਾਂਗੇ। ਤਾਂ ਮਹਾਰਾਜਾ ਰਣਜੀਤ ਸਿੰਘ ਦੀ ਰੋਪੜ ਦੇ ਨਾਲ ਕਿਤੇ ਨਾ ਕਿਤੇ ਜਿਹੜਾ ਲਗਾਵ ਜੁੜਿਆ ਹੋਇਆ, ਤਾਂ ਹਿਸਟਰੀ ਵੀ ਹੈਗੀ ਹੈ, ਗੱਲਬਾਤ ਕਰਾਂਗੇ। ਸਾਡੇ ਨਾਲ ਦਲਜੀਤ ਸਿੰਘ ਗਿੱਲ ਨੇ, ਸ਼ੇਰੇ ਪੰਜਾਬ ਕਿਸਾਨ ਯੂਨੀਅਨ ਦੇ ਆਗੂ ਨੇ, ਬੜੇ ਹੀ ਮੰਨੇ ਪਰਮੰਨੇ ਆਗੂ ਨੇ, ਪ੍ਰਵਕਤਾ ਨੇ। ਗਿੱਲ ਸਾਹਿਬ, ਬਹੁਤ ਬਹੁਤ ਸਵਾਗਤ ਹੈ On Air ਤੇ।
ਤੁਹਾਡਾ ਵੀ ਬਹੁਤ ਬਹੁਤ ਸਵਾਗਤ ਹੈ ਬੈਂਸ ਸਾਹਿਬ।
ਗਿੱਲ ਸਾਹਿਬ, ਤਸਵੀਰਾਂ ਦਿਖਾਈਆਂ ਨੇ, ਮਹਾਰਾਜਾ ਰਣਜੀਤ ਸਿੰਘ ਬਾਗ ਹੈ। ਇੱਕ ਵਾਰੀ ਸਹਿਯੋਗੀ ਨੂੰ ਕਹੂੰਗਾ ਤਸਵੀਰਾਂ ਦਿਖਾ ਦੇਣ ਕਿ ਇੱਕ ਪਾਸੇ ਲਾਰਡ ਵਿਲੀਅਮ ਬੈਂਟਿਕ ਨੇ, ਇੱਕ ਪਾਸੇ ਸ਼ੇਰੇ ਕੌਮ ਮਹਾਰਾਜਾ ਰਣਜੀਤ ਸਿੰਘ। ਤਾਂ ਕਿਤੇ ਨਾ ਕਿਤੇ ਸੰਧੀ ਦੀ ਤਸਵੀਰ ਦਿਖਦੀ ਹੋਈ ਨਜ਼ਰ ਆ ਰਹੀ ਹੈ, ਪਰ ਜੇਕਰ ਮੌਜੂਦਾ ਸਥਿਤੀ ਦੀ ਗੱਲ ਕਰੀਏ ਤਾਂ ਬਦ ਤੋਂ ਬਦਤਰ ਹੁੰਦੀ ਨਜ਼ਰ ਆਈ। ਸਭ ਤੋਂ ਪਹਿਲਾਂ ਇਤਿਹਾਸ ਜਾਣਨ ਦੀ ਕੋਸ਼ਿਸ਼ ਕਰਾਂਗੇ।
ਦੇਖੋ ਬੈਂਸ ਸਾਹਿਬ, ਜਿਹੜੇ ਸਥਾਨ ਤੇ ਆਪਾਂ ਖੜੇ ਹਾਂ ਇਸ ਟਾਈਮ, ਮਹਾਰਾਜਾ ਰਣਜੀਤ ਸਿੰਘ ਬਾਗ, ਸ਼ੁਰੂ ਤੋਂ ਇਹ ਮੰਨਿਆ ਪਰਮੰਨਿਆ ਸਥਾਨ ਰਿਹਾ ਹੈ ਕਿ ਮਹਾਰਾਜਾ ਰਣਜੀਤ ਸਿੰਘ ਦਾ ਆਪਣਾ ਰੁਤਬਾ ਸੀ ਇੱਕ। ਉਹਨਾਂ ਦਾ ਜੋ ਪੂਰਾ ਕਾਲ ਕਿਰਿਆਕਰਮ ਸੀ, 40 ਸਾਲ ਦਾ ਰਾਜ ਸੀ ਮਹਾਰਾਜਾ ਰਣਜੀਤ ਸਿੰਘ ਦਾ। 40 ਸਾਲ ਦੇ ਵਿੱਚ ਮਹਾਰਾਜਾ ਰਣਜੀਤ ਸਿੰਘ ਇੱਕ ਰਾਜਾ, ਦਿਆਲੂ ਰਾਜਾ ਅਖਵਾਉਂਦਾ ਸੀ। ਦਿਆਲੂ ਰਾਜਾ ਅਖਵਾਉਣ ਦੇ ਬਾਵਜੂਦ ਵੀ ਕਿਸੇ ਵੀ ਕਿਸਮ ਦੀ ਉਸਦੇ ਰਾਜ ਵਿੱਚ ਕਿਸੇ ਨੂੰ ਕੋਈ ਔਕੜ ਨਹੀਂ ਆਈ, ਕੋਈ ਪਰੇਸ਼ਾਨੀ ਨਹੀਂ ਆਈ। ਹਰ ਧਰਮ ਖੁਸ਼ ਸੀ, ਹਰ ਬੰਦਾ ਖੁਸ਼ ਸੀ, ਨਾ ਕਿ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੇ ਵਿੱਚ ਕਿਸੇ ਨੂੰ ਅੱਜ ਤੱਕ ਜੇਲ੍ਹ ਹੋਈ। ਜੇ ਆਪਾਂ ਇਸ ਸਥਾਨ ਦੀ ਗੱਲ ਕਰੀਏ ਕਿ ਬਿਲਕੁਲ ਪ੍ਰਸ਼ਾਸਨ ਨੂੰ ਚਾਹੀਦਾ ਕਿ ਇਸ ਸਥਾਨ ਦੀ ਦੇਖਭਾਲ, ਸਰਕਾਰ ਨੂੰ ਚਾਹੀਦਾ ਇਸ ਸਥਾਨ ਦੀ ਦੇਖਭਾਲ ਹੋਣੀ ਬਹੁਤ ਜ਼ਰੂਰੀ ਹੈ ਕਿ ਆਉਣ ਵਾਲੀਆਂ ਪੀੜ੍ਹੀਆਂ ਨੂੰ ਪਤਾ ਲੱਗ ਸਕੇ ਕਿ
ਤੁਹਾਨੂੰ ਟੋਕ ਰਿਹਾ, ਪਰ ਆਉਣ ਵਾਲੀਆਂ ਪੀੜ੍ਹੀਆਂ ਤਾਂ ਇੱਥੇ ਕੈਮਰਾ ਘੁਮਾਇਆ ਤਾਂ ਉਹ ਭੱਜਦੀਆਂ ਹੋਈਆਂ ਨਜ਼ਰ, ਕਿਤੇ ਨਾ ਕਿਤੇ ਆਸ਼ਕੀ ਦਾ ਅੱਡਾ ਬਣ ਕੇ ਰਹਿ ਚੁੱਕਾ। ਇਸ ਬਾਰੇ ਕੀ ਕਹਿਣਾ ਚਾਹੋਗੇ?
ਬਿਲਕੁਲ, ਆਪਾਂ ਦੇਖਿਆ ਕੁਝ ਮੁੰਡੇ ਕੁੜੀਆਂ ਇੱਥੇ ਬੈਠੇ ਸੀਗੇ ਆਪਸ ਵਿੱਚ ਇਕੱਠੇ ਹੋ ਕੇ, ਪਰ ਉਹਨਾਂ ਦੀ ਵੀ ਸੋਚ ਗਲਤ ਆ ਕਿ ਇਹ ਇਤਿਹਾਸਿਕ ਜਗ੍ਹਾ ਨੂੰ ਇਦਾਂ ਯੂਜ਼ ਕਰਨਾ, ਇਦਾਂ ਵਰਤਣਾ, ਕਿਤੇ ਨਾ ਕਿਤੇ ਇਹ ਨੌਜਵਾਨ ਪੀੜ੍ਹੀ ਦੀ ਗਲਤੀ ਹੈ। ਪਰ ਜਦੋਂ ਤੱਕ ਸਰਕਾਰ ਜਾਂ ਪ੍ਰਸ਼ਾਸਨ ਨੱਥ ਨਹੀਂ ਪਾਉਂਦਾ ਤਾਂ ਇਹ ਮੁੰਡੇ ਕੁੜੀਆਂ ਨੂੰ ਇਦਾਂ ਖੁੱਲੀ ਛੁੱਟੀ ਜੇ ਮਿਲੀ ਆ, ਕੋਈ ਇੱਥੇ ਆ ਕੇ ਦੇਖਭਾਲ ਨਹੀਂ ਕਰਦਾ, ਕੋਈ ਚੌਂਕੀਦਾਰਾ ਨਹੀਂ ਹੈ, ਕਿਸੇ ਨੂੰ ਕੋਈ ਰੋਕ ਟੋਕ ਨਹੀਂ ਹੈ, ਇਸ ਕਰਕੇ ਕਾਰਨ ਇਹ ਕੰਮ ਹੁੰਦੇ ਆ। ਪਰ ਇੱਥੇ ਸਥਿਤੀ ਵੈਸੇ ਵੀ ਬਹੁਤ ਬੇਕਾਰ ਹੈ, ਕੋਈ ਲਾਈਟ ਦਾ ਪ੍ਰਬੰਧ ਨਹੀਂ। ਤੁਸੀਂ ਆ ਦੇਖਦੇ ਹੋ ਜਿਹੜੀਆਂ ਗਰਿੱਲਾਂ ਗਰੁੱਲਾਂ ਸਭ ਟੁੱਟੀਆਂ ਹੋਈਆਂ, ਚੋਰ ਚੋਰੀ ਕਰਕੇ ਲੈ ਗਏ ਆ, ਤਾਰਾਂ ਟੁੱਟੀਆਂ ਹੋਈਆਂ। ਪਰ ਇਹ ਕਿਤੇ ਨਾ ਕਿਤੇ ਪ੍ਰਸ਼ਾਸਨ ਦੀ ਨਾਕਾਮੀ ਹੈ, ਇਸ ਸਥਾਨ ਨੂੰ ਖਾਲੀ ਨਹੀਂ ਕਰ ਰਹੇ।
ਗਿੱਲ ਸਾਹਿਬ, ਤੁਹਾਡੇ ਨਾਲ ਗੱਲਬਾਤ ਵੀ ਜਾਰੀ ਰੱਖਾਂਗੇ। ਤਾਂ ਇਹ ਤਸਵੀਰ ਹੈਗੀ ਹੈ, ਇੱਥੇ ਇੱਕ ਜਿਹੜਾ ਪੱਥਰ ਦੇ ਉੱਪਰ ਇਤਿਹਾਸ ਲਿਖਿਆ ਗਿਆ, ਪਰ ਜੇਕਰ ਸਥਿਤੀ ਦੀ ਗੱਲ ਕਰੀਏ ਤਾਂ ਜਿਹੜਾ ਅੱਖਰ ਨੇ ਬਿਲਕੁਲ ਧੁੰਦਲੇ ਹੋ ਚੁੱਕੇ ਨੇ। ਇੱਕ ਪਾਸੇ ਪੰਜਾਬੀ 'ਚ ਲਿਖਿਆ ਗਿਆ, ਦੂਜੇ ਪਾਸੇ ਇੰਗਲਿਸ਼ ਦੇ ਵਿੱਚ ਲਿਖਿਆ ਗਿਆ। ਤਾਂ ਇਹ ਤਸਵੀਰਾਂ ਉਸ ਇਤਿਹਾਸਿਕ ਜਗ੍ਹਾ ਦੀਆਂ ਨੇ ਜਿੱਥੇ ਮਹਾਰਾਜਾ ਰਣਜੀਤ ਸਿੰਘ ਦੇ ਵੱਲੋਂ ਉਸ ਵੇਲੇ ਦੀ ਅੰਗਰੇਜ਼ ਸਰਕਾਰ ਦੇ ਖਿਲਾਫ, ਅੰਗਰੇਜ਼ ਹਕੂਮਤ ਦੇ ਖਿਲਾਫ ਇੱਕ ਸੰਧੀ ਕੀਤੀ ਗਈ ਸੀ। ਤਾਂ ਇਸ ਦੇ ਸਥਾਨ ਤੇ ਖੜ ਕੇ ਇਹ ਤਸਵੀਰਾਂ, ਜਿੱਦਾਂ ਗਿੱਲ ਸਾਹਿਬ ਨੇ ਕਿਹਾ ਕਿ ਗਰਿੱਲਾਂ ਦੀ ਹਾਲਤ ਤੁਸੀਂ ਦੇਖ ਸਕਦੇ ਹੋ, ਅੱਗੇ ਵੀ ਤੁਹਾਨੂੰ ਦਿਖਾਵਾਂਗੇ ਕਿ ਜਿਹੜਾ ਪ੍ਰਸ਼ਾਸਨ ਵੱਲੋਂ ਇੱਥੇ ਬੈਠਣ ਦੇ ਲਈ ਬੈਂਚ ਲਗਾਏ ਗਏ ਸਨ, ਉਹਨਾਂ ਦੀ ਗਰਿੱਲਾਂ ਵੀ ਪੱਟੀਆਂ ਗਈਆਂ। ਇਸ ਵੇਲੇ ਮਹਾਰਾਜਾ ਰਣਜੀਤ ਸਿੰਘ ਬਾਗ ਦੇ ਅੰਦਰ ਅਸੀਂ ਖੜੇ ਹਾਂ ਤਾਂ ਇੱਕ ਬੁੱਤ ਸਥਾਪਿਤ ਕੀਤਾ ਗਿਆ ਸੀਗਾ ਮਹਾਰਾਜਾ ਰਣਜੀਤ ਸਿੰਘ ਦਾ। ਉਸ ਦੇ ਹਾਲਾਤ ਤੁਸੀਂ ਦੇਖ ਸਕਦੇ ਹੋ ਕਿ ਜਿਹੜੇ ਇਹ ਬੁੱਤ ਦੇ ਉੱਪਰ ਨਾ ਤਾਂ ਇੱਥੇ ਪੇਂਟ ਕੀਤਾ ਗਿਆ ਤੇ ਦੂਜੇ ਪਾਸੇ ਕਈ ਹਿੱਸਿਆਂ ਨੂੰ ਜਿਹੜਾ ਨੁਕਸਾਨ ਵੀ ਪਹੁੰਚਾਇਆ ਗਿਆ। ਤਾਂ ਇਹ ਤਸਵੀਰਾਂ ਮਹਾਰਾਜਾ ਰਣਜੀਤ ਸਿੰਘ ਬਾਗ ਦੇ ਨੇ। ਸਹਿਯੋਗੀ ਨੂੰ ਕਹੂੰਗਾ ਇੱਕ ਵਾਰੀ ਇੱਧਰ ਪੈਨ ਕਰਕੇ ਦਿਖਾ ਦੇਣ ਕਿ ਕਿਸ ਹਾਲਾਤ ਦੇ ਵਿੱਚ ਇਹ ਰਣਜੀਤ ਸਿੰਘ ਬਾਗ ਹੈਗਾ। ਜੇ ਗੱਲ ਕਰੀਏ ਤਾਂ ਕੁਝ ਬੂਟੇ ਜ਼ਰੂਰ ਲਗਾਏ ਗਏ ਨੇ, ਪਰੰਤੂ ਉਸ ਨੂੰ ਨਾ ਤਾਂ ਪਾਣੀ ਦਿੱਤਾ ਜਾ ਰਿਹਾ ਤੇ ਨਾ ਹੀ ਉਸ ਦੀ ਦੇਖਭਾਲ ਕੀਤੀ ਜਾ ਰਹੀ ਹੈ। ਤਾਂ ਤਸਵੀਰਾਂ ਤੁਹਾਨੂੰ ਅੱਗੇ ਵੀ ਦਿਖਾਵਾਂਗੇ। ਲਗਾਤਾਰ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਆਉਣ ਵਾਲੀ ਪੀੜ੍ਹੀ ਪੰਜਾਬ ਦੀ ਇਹ ਵਿਰਸੇ ਤੋਂ ਜਾਣੂ ਹੋਵੇ। ਇਹ ਸੀ ਰੂਪਨਗਰ ਦਾ ਮਹਾਰਾਜਾ ਰਣਜੀਤ ਸਿੰਘ ਬਾਗ, ਜਿਸ ਦਾ ਇਤਿਹਾਸ ਰੂਪਨਗਰ ਸ਼ਹਿਰ ਦੇ ਨਾਲ ਜੁੜਿਆ ਹੋਇਆ ਨਜ਼ਰ ਆ ਰਿਹਾ, ਜਿੱਥੇ ਇੱਕ ਪਾਸੇ ਸਤਲੁਜ ਦਰਿਆ ਦੇ ਕੰਢੇ ਤੇ ਇੱਕ ਜਿਹੜਾ ਸਥਾਨ ਬਣਾਇਆ ਗਿਆ ਜਿੱਥੇ ਕਿ ਝੰਡਾ ਮੌਜੂਦ ਹੈਗਾ, ਤਾਂ ਦੂਜੇ ਪਾਸੇ 1998 ਦੀ ਤਤਕਾਲੀ ਅਕਾਲੀ ਦਲ ਸਰਕਾਰ ਦੇ ਵੱਲੋਂ ਇੱਥੇ ਸ਼ਹੀਦਾਂ ਦੀ ਯਾਦ ਦੇ ਵਿੱਚ ਯਾਦਗਾਰ ਬਣਾਈ ਗਈ ਸੀ। ਜੇਕਰ ਨੀਂਹ ਪੱਥਰ ਦੀ ਗੱਲ ਕਰੀਏ, ਨੀਂਹ ਪੱਥਰ ਦੇ ਉੱਪਰ ਸੁਨਹਿਰੀ ਅੱਖਰਾਂ ਦੇ ਵਿੱਚ ਤਾਂ ਯਾਦਗਾਰ ਸੰਭਾਲੀ ਗਈ ਹੈ, ਪਰੰਤੂ ਜੋ ਗਰਾਊਂਡ ਰਿਪੋਰਟ, ਗਰਾਊਂਡ ਹਾਲਾਤ ਅਸੀਂ ਦੇਖੇ ਨੇ ਤਾਂ ਉਹ ਬਦ ਤੋਂ ਬਦਤਰ ਹੁੰਦੇ ਹੋਏ ਨਜ਼ਰ ਆ ਰਹੇ ਨੇ। ਜਦੋਂ on air ਦੀ ਟੀਮ ਜਿਹੜੀ ਕੈਮਰਾ ਲੈ ਕੇ ਮੌਕੇ ਤੇ ਪੁੱਜੀ ਤਾਂ ਉੱਥੇ ਕੁਝ ਜੋੜੇ ਵੀ ਮੌਜੂਦ ਸਨ, ਨੌਜਵਾਨ ਮੌਜੂਦ ਸਨ, ਜਿਹੜੇ ਕੈਮਰੇ ਨੂੰ ਦੇਖ ਕੇ ਭੱਜਦੇ ਹੋਏ ਵੀ ਨਜ਼ਰ ਆ ਰਹੇ ਹਨ। ਸੋ ਹੁਣ ਪੰਜਾਬ ਟੂਰਿਜ਼ਮ ਡਿਪਾਰਟਮੈਂਟ ਨੂੰ ਵੀ ਕਿਤੇ ਨਾ ਕਿਤੇ ਸਵਾਲ ਹੈਗਾ, ਮੰਤਰੀ ਅਨਮੋਲ ਗਗਨ ਮਾਨ ਨੂੰ ਜਾਂ ਮਹਿਕਮੇ ਨੂੰ ਸਵਾਲ ਹੈਗਾ ਕਿ ਜੇਕਰ ਇਹ ਰਣਜੀਤ ਸਿੰਘ ਬਾਗ ਦੇ ਨਾਲ ਜੁੜੀ ਹੋਈ ਇੱਥੇ ਯਾਦਗਾਰ ਮੌਜੂਦ ਹੈ ਤਾਂ ਇਸ ਦੀ ਜਿਹੜੀ ਰੱਖ ਸਾਂਭ ਸੰਭਾਲ ਦੀ ਜ਼ਿੰਮੇਵਾਰੀ ਕਿਸ ਦੀ ਬਣਦੀ ਹੈ? ਰੂਪਨਗਰ ਤੋਂ ਮੇਰੇ ਸਹਿਯੋਗੀ ਹਰਮੀਤ ਦੇ ਨਾਲ ਪੁਲਕਿਤ ਕੁਮਾਰ, On Air.